ਤਾਰਾਗੜ੍ਹੀ ਫਾਟਕ ਦੇ ਨੇੜੇ ਸ਼ੰਕਰ ਕਲੋਨੀ ਦੇ ਵਸਨੀਕਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ। ਇਸ ਵਿੱਚ ਇਹ ਦੱਸਿਆ ਗਿਆ ਕਿ ਬੀਤੀ ਰਾਤ 1:32 ਵਜੇ ਜਿਹੜਾ 1:32 ਮਿੰਟ ਤੇ ਤਿੰਨ ਵਿਅਕਤੀਆਂ ਰਿਵਾਲਵਰ ਲੈ ਕੇ ਆਏ ਤੇ ਉਹਨਾਂ ਨੇ ਮੂੰਹ ਢੱਕੇ ਹੋਏ ਸਨ, ਮੋਢਿਆਂ ਤੇ ਜਿਹੜੇ ਨੇ ਬੈਗ ਪਾਏ ਹੋਏ ਸਨ ਤੇ ਕਲੋਨੀ ਵਾਸੀ ਰਮਨ ਕੁਮਾਰ ਨੇ ਦੱਸਿਆ ਹੈ ਕਿ ਉਹਨਾਂ ਨੂੰ ਇਸ ਘਟਨਾ ਦੇ ਬਾਰੇ ਸੀਸੀਟੀਵੀ ਦੇ ਵਿੱਚ ਲੱਗੇ ਮੋਸ਼ਨ ਡਿਟੈਕਸ਼ਨ ਤੋਂ ਜਿਹੜਾ ਹੈ ਨੋਟੀਫਿਕੇਸ਼ਨ ਦੇ ਰਾਹੀਂ ਪਤਾ ਲੱਗਿਆ। ਨੇੜੇ ਹੀ ਰਹਿਣ ਵਾਲੇ ਅਰਜੁਨ ਠਾਕੁਰ ਨੇ ਦੱਸਿਆ ਕਿ ਉਹਨਾਂ ਦੇ ਵਿੱਚੋਂ ਇੱਕ ਨੇ ਉਸ ਦੀ ਖਿੜਕੀ ਦੇ ਵਿੱਚੋਂ ਟਾਰਚ ਸੁੱਟੀ, ਪਰ ਰੌਲਾ ਪੈਣ ਤੇ ਉਹ ਉੱਥੇ ਭੱਜ ਗਏ। ਜਦੋਂ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਤਾਂ ਪੁਲਿਸ ਪਾਰਟੀ ਨੇ ਮੌਕੇ ਤੇ ਪਹੁੰਚ ਕੇ ਪੂਰੇ ਇਲਾਕੇ ਦੀ ਜਾਂਚ ਕੀਤੀ। ਅਜਿਹਾ ਘਟਨਾ ਕਾਰਨ ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਹੁਣ ਮਾਹੌਲ ਬਣਿਆ ਹੋਇਆ ਹੈ। ਪੁਲਿਸ ਨੂੰ ਪਿਛਲੇ ਦਿਨੀ ਦੀਨਾਨਗਰ ਦੇ ਗੋਵਰਧਨ ਭਾਈ ਦੀ ਗੁਰੂ ਨਾਨਕ ਕਲੋਨੀ ਦੇ ਵਿੱਚ ਤਿੰਨ ਸ਼ੱਕੀਆਂ ਦੇ ਦੇਖੇ ਜਾਣ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਕਿ ਲਗਾਤਾਰ ਸਰਚ ਆਪਰੇਸ਼ਨ ਤੋਂ ਬਾਅਦ ਵੀ ਕਿਸੇ ਵਿਅਕਤੀ ਦੀ ਗ੍ਰਿਫਤਾਰੀ ਨਹੀਂ ਹੋ ਸਕੀ ਹੈ। ਫਿਲਹਾਲ ਪੁਲਿਸ ਦੇ ਰੈੱਡ ਅਲਰਟ ਦੇ ਬਾਵਜੂਦ ਇਸ ਤਰ੍ਹਾਂ ਹਥਿਆਰ ਸਮੇਤ ਸ਼ੱਕੀ ਵਿਅਕਤੀਆਂ ਦਾ ਵੇਖਣਾ ਚਿੰਤਾ ਦਾ ਵਿਸ਼ਾ ਹੈ।
ਸਰ, ਰਾਤ 2:02 ਤੇ ਇੱਕ ਅਣਪਛਾਤਿਆ ਬੰਦਾ ਮੇਰੀ ਖਿੜਕੀ ਦੇ ਬਾਹਰ ਆਂਦਾ, ਰੂਮ ਦੇ ਬਾਹਰ, ਤੇ ਟੋਰਚ ਮਾਰ ਰਿਹਾ ਸੀ ਉਹ, ਤੇ ਮੈਂ ਦੇਖ ਲਿਆ। ਮੈਂ ਉੱਠਿਆ ਹੋਇਆ ਸੀ ਉਸ ਵੇਲੇ ਤੇ ਮੈਂ ਦੇਖਿਆ ਤੇ ਉਹ ਰੌਲਾ ਰਾਲਾ ਪਾਇਆ ਵੀ ਚੋਰ ਆ ਗਏ ਤੇ ਉਹ ਬੰਦਾ ਭੱਜ ਗਿਆ ਜੀ।
ਮਾਹੌਲ ਸਾਰੇ ਹੀ ਪਰਿਵਾਰ ਜਿਹੜੇ ਆਪਣੇ ਕਲੋਨੀ ਦੇ ਹੈਗੇ ਆ, ਸਾਰਿਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਕਿ ਬੱਚੇ ਵੀ ਸਾਰਿਆਂ ਦੇ ਇੱਥੇ ਘੁੰਮਦੇ ਰਹਿੰਦੇ ਆ, ਪਰਿਵਾਰ ਮਤਲਬ ਕਲੋਨੀ 'ਚ ਖੇਲਦੇ ਆ ਤੇ ਡਰ ਪੂਰਾ ਜ਼ਿਆਦਾ ਫੈਲਿਆ ਹੋਇਆ ਦਾ ਪੂਰੀ ਕਲੋਨੀ ਦੇ ਵਿੱਚ। ਦੋਨੇ ਕਲੋਨੀਆਂ ਇਕੱਠੀਆਂ ਸਾਡੀਆਂ, ਸ਼ੰਕਰ ਕਲੋਨੀਆਂ, ਦੋਵਾਂ ਦੇ ਵਿੱਚ ਪੂਰਾ ਡਰ ਦਾ ਮਾਹੌਲ ਬਣੇ ਦਾ। ਤੇ ਜੀ ਪੁਲਿਸ ਕੰਪਲੇਂਟ ਕਰ ਰਹੇ ਆ ਆਪਾਂ ਜਾ ਕੇ ਕਿ ਸਾਨੂੰ ਕਲੋਨੀ ਨੂੰ QRT team ਦਾ ਕੋਈ ਫੇਰਾ ਫੂਰਾ ਮਰਾਇਆ ਜਾਏ, ਕੋਈ ਜਿਹੜੇ ਰਾਤ ਤਾਰਾਗੜੀ ਮੋੜ ਤੇ ਇੱਕ ਜਿਪਸੀ ਲਗਾਈ ਜਾਂਦੀ ਆ, ਉਹਨਾਂ ਨੂੰ ਵੀ ਕਲੋਨੀ 'ਚ ਫੇਰਾ ਫੂਰਾ ਮਾਰਨਾ ਚਾਹੀਦਾ। ਰਾਤ ਦੇ ਵੇਲੇ ਕੋਈ ਪਤਾ ਨਹੀਂ ਹੁੰਦਾ ਇੱਥੇ ਕੋਈ ਆ ਰਿਹਾ, ਕੋਈ ਜਾ ਰਿਹਾ ਆ। ਤੇ ਇਹੀ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਕਿ ਸਾਡੀ ਕਲੋਨੀ ਦੀ ਤੇ ਬਾਕੀ ਲਾਗੇ ਛਾਗੇ ਜਿੰਨੀਆਂ ਵੀ ਕਲੋਨੀਆਂ ਹੈਗੀਆਂ ਸ਼ਹਿਰ ਦੀਆਂ, ਉੱਥੇ ਸੁਰੱਖਿਆ ਦੀ ਮੰਗ ਕੀਤੀ ਜਾਂਦੀ ਹੈ। ਤੇ ਇਹੋ ਹੀ ਰਸਤਾ ਉਹ ਹੈਗਾ ਆ ਤਾਰਾਗੜ੍ਹ ਰੋਡ, ਜਿੱਥੋਂ ਅੱਤਵਾਦੀ ਵੀ ਪਿਛਲੇ ਟਾਈਮ ਤੇ ਆਏ ਸੀਗੇ। ਤੇ ਬਾਕੀ ਇਹ ਵੀ ਨਹੀਂ ਪਤਾ ਕਿ ਇਹ ਲੋਕ ਕਿਸ ਮਕਸਦ ਨਾਲ ਆਏ ਸੀ, ਚੋਰੀ ਦੇ ਮਕਸਦ ਨਾਲ ਆਏ ਜਾਂ ਕੋਈ ਸੰਗਠਿਤ ਲੋਕ ਹੀ ਕੋਈ ਛੁਪਣ ਲਈ ਆਏ ਜਾਂ ਕੀ ਕਰਨ ਲਈ ਆਏ ਆ। ਬਾਕੀ ਇਹਦੀ ਪੂਰੀ ਤੇ ਪੂਰੀ ਮਤਲਬ ਜਾਂਚ ਪੜਤਾਲ ਕੀਤੀ ਜਾਣੀ ਚਾਹੀਦੀ ਹੈ।
ਇਹ ਸ਼ੰਕਰ ਕਲੋਨੀ ਹੈਗੀ ਆ ਤਾਰਾਗੜ੍ਹੀ ਰੋਡ ਤੇ, ਤੇ ਰਾਤ 1:30 ਵਜੇ ਨਾ ਤਿੰਨ ਜਿਹੜੇ ਸੰਦਿਗਧ ਲੋਕ ਜਿਹੜੇ ਉਹ ਦੇਖੇ ਗਏ ਆ ਤੇ ਸਾਡੇ ਨਾਲ ਹੀ ਹੈ ਮੁੰਡਾ ਵਿਸ਼ਾਲ ਹੈ ਤੇ ਨਾਲ ਰਮਨ ਹੈ। ਇਹਨਾਂ ਦੇ ਬਾਹਰ ਸੀਸੀਟੀਵੀ ਕੈਮਰੇ ਜਿਹੜੇ ਆ ਉਹ ਲੱਗੇ ਦੇ ਆ। ਇਹਨਾਂ ਦੇ ਸਵੇਰੇ ਮੋਬਾਈਲ ਵਿੱਚ ਨੋਟੀਫਿਕੇਸ਼ਨ ਆਈ ਹੈ ਤੇ ਇਹਨਾਂ ਨੇ ਦੇਖਿਆ ਜਦੋਂ ਨੋਟੀਫਿਕੇਸ਼ਨ ਤੇ ਉਹ ਜਦੋਂ ਵੀਡੀਓ ਦੇਖੀ ਤਾਂ ਉਹ 'ਚ ਤਿੰਨ ਜਿਹੜੇ ਆ ਲੋਕ ਆ, ਉਹਨਾਂ ਦੇ ਹੱਥ 'ਚ ਹਥਿਆਰ ਆ ਔਰ ਗਲੀ ਵਿੱਚ ਉਹ ਆਏ ਆ ਤੇ 20-25 ਮਿੰਟ ਉਹ ਜਿਹੜੇ ਆ ਗਲੀ ਦੇ ਵਿੱਚ ਇੱਥੇ ਰਹੇ ਆ। ਉਸ ਤੋਂ ਬਾਅਦ ਉਹ ਜਿਹੜੇ ਆ ਵਾਪਸ ਚਲੇ ਗਏ ਆ। ਤੇ ਉਹ ਅਸੀਂ ਇਹ ਮੰਗ ਕਰਦੇ ਆ ਕਿ ਉਹਦਾ ਪੂਰਾ ਜਿਹੜੀ ਆ ਡਿਟੇਲ ਜਿਹੜੀ ਆ ਉਹਦੀ ਲਈ ਜਾਵੇ ਵੀ ਇਹ ਕੌਣ ਲੋਕ ਏ, ਕਿਸ ਤਰ੍ਹਾਂ ਆਏ ਆ, ਚੋਰੀ ਦੇ ਮਕਸਦ ਨਾਲ ਆਏ ਆ ਜਾਂ ਡਕੈਤੀ ਦੇ ਮਕਸਦ ਨਾਲ ਆਏ ਆ, ਜਾਂ ਇਸ ਤੋਂ ਪਹਿਲਾਂ ਥਾਣੇ ਵਿੱਚ ਹਮਲਾ ਹੋਇਆ ਤੇ 2-3 ਦਿਨ ਪਹਿਲਾਂ ਇਹ ਦੁਸ਼ਹਿਰਾ ਗਰਾਊਂਡ ਦੇ ਲਾਗੇ ਵੀ ਇੱਕ ਸੁਣਿਆ ਕਿ ਕੁਝ ਲੋਕ ਜਿਹੜੇ ਆ ਉੱਥੇ ਆਏ ਆ ਤੇ ਇਸ ਤਰ੍ਹਾਂ ਸੰਦਿਗਧ ਲੋਕ ਜਿਹੜੇ ਆ ਪੂਰੇ ਸ਼ਹਿਰ 'ਚ ਸੱਜੇ ਖੱਬੇ ਕਿਤੇ ਨਾ ਕਿਤੇ ਘੁੰਮੇ ਕਦੇ ਆ। ਤੇ ਅਸੀਂ ਇਹ ਚਾਹੁੰਦੇ ਆ ਵੀ ਪ੍ਰਸ਼ਾਸਨ ਜਿਹੜਾ ਆ ਉਹ ਉਹਦੀ ਰਾਤ ਨੂੰ ਜਿਹੜੀ ਡਿਊਟੀ ਹੈਗੀ ਆ QRT team ਦੀ, ਉਹ ਸਾਰੇ ਸ਼ਹਿਰ 'ਚ ਚੈਕਿੰਗ ਕਰੇ, ਨਾਕੇ ਬਕਾਇਦਾ ਲਾਏ ਤੇ ਜਿਹੜੇ ਚੋਰਾਂ ਦੇ ਹੌਸਲੇ ਆ ਉਹ ਬੁਲੰਦ ਆ ਤੇ ਜਿਹੜੀ ਆਮ ਜਨਤਾ ਆ ਉਹ ਪਰੇਸ਼ਾਨ ਆ। ਜੇ ਰਾਤ ਨੂੰ ਬੰਦੇ ਨੇ ਸਾਰਾ ਦਿਨ ਕੰਮ ਕਰਕੇ ਰਾਤ ਨੂੰ ਜੇ ਸੋਣਾ ਆ ਤੇ ਜੇ ਬੰਦਾ ਸੋ ਨਾ ਸਕੇ ਚੈਨ ਨਾਲ ਤੇ ਫਿਰ ਉਹਦਾ ਫਾਇਦਾ ਕੀ ਹੈ?